ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਇੱਕ ਬਈ ਸੂਣ ਦੀਆਂ ਬਿਲਕੁਲ ਤਿਆਰੀਆਂ 'ਚ ਆ ਤੇ ਇੱਕ ਗੱਭਣ।
ਇੱਕ ਸੂਈ ਹੈ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਪੂ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਨੈਣੇ ਵਾਲਾ, ਸੰਧੂ ਆ ਕੰਡਾ ਬੰਨੇ ਵਿਚਾਲੇ।
ਹੂੰ ਹੂੰ ਨੇੜੇ ਪਿੰਡ ਹੂੰ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਠੀਕ ਆ ਬਾਪੂ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਬਾਈ ਦੂਜਾ ਸੂਆ, ਹਜੇ ਸੂ ਕੇ ਮੰਨ ਅੱਧਾ ਘੰਟਾ ਹੋ ਗਿਆ ਇਹਨੂੰ।
ਠੀਕ ਆ ਬਾਈ।
ਹੁਣੀ ਬੱਚੇ ਦੇ ਰੱਸਾ ਸਾ ਪਾਤਾ ਤੇ ਜੇਰ ਪਈ ਤੇ ਪਏਗੀ ਮੰਨ ਮਾੜੀ ਥੋੜੀ ਰਹਿੰਦੀ ਹੈ।
ਹੂੰ ਥੋੜੀ ਰਹਿ ਗਈ ਬਾ, ਪੈਣ ਵਾਲੀ ਹੋਈ ਆ।
ਹਾਂ, ਪੈਣ ਵਾਲੇ ਡਿੱਗਣ ਵਾਲੀ।
ਤੇ ਬੱਚਾ ਕੀ ਆ ਮਗਰ?
ਮਗਰ ਬੱਸੀ।
ਵੱਛੀ ਆ?
ਹਾਂ ਬੱਸੀ ਪੂਰੀ ਸਿਰੇ ਦੀ ਐਰ ਸ਼ਹਿਰ ਚ ਹੈ ਜੀ,
ਵੱਛੀ ਬਹੁਤ ਚੰਗੀ ਹੈ ਨਾ। ਬੱਚਾ ਬਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ ਪੂਰੀ ਚੰਗੀ ਆ ਯਾਰ, ਸ਼ਹਿਰਾਂ ਨਾਸਾਂ ਨੂਸਾਂ ਗੁਲਾਬੀ ਆ, ਫੁੱਲ ਕੁਆਲਿਟੀ ਆ।
ਐਰ ਸ਼ਹਿਰ ਚ ਹੈ।
ਲੈ ਕਿਆ ਬਾਤ ਆ। ਤੇ ਬੋਲਾ ਕੱਢਿਆ ਜਾਂ ਨਹੀਂ?
ਬੋਲਾ ਕੱਢਿਆ ਜੀ।
ਕਿੰਨਾ ਕੱਢ ਲਿਆ?
ਇਹ ਕੱਢਤਾ ਇਹਦਾ ਥੋੜਾ ਬੈਠਾ ਨਹੀਂ ਜਾਂਦਾ, ਪੰਜ ਪੰਜ ਕਿਲੋ
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਚਾਹੀਦਾ ਬਾਈ ਤੀਹ ਚੀ ਪੱਚੀ ਦੇ ਨੇੜੇ ਦੇ ਜੀ, ਪੱਚੀ ਪੁੱਚੀ ਦੇ ਜਾਊ।
ਹੂੰ ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖਪੁਣਾ ਬੈੜ ਦੇ ਵਿੱਚ ਫੁੱਲ ਆ।
ਧਾਰਾ ਧੂਰਾ ਮਾਰ ਕੇ ਦਿਖਾ ਦਿੰਦੇ।
ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਪਹਿਲਾਂ ਤੋਰ ਦੋ ਮਾੜੀ ਜੀ।
ਤੋਰੀ ਫਿਰ ਧਾਰਾ ਮਾਰ ਕੇ ਦਿਖਾ।
ਲੈ ਆਰਡਰ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਤੋਰ ਦੇ, ਲੈ ਜਾ ਲੈ ਜਾ।
ਪਛਾਂ ਤੋਂ ਦੇਖੋ ਆਰਡਰ, ਲੈ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਸੂਈ ਸਵਾਈ ਹੈ, ਜੇਰ ਜਮਾ ਪੈਣ ਦੀਆਂ ਤਿਆਰੀਆਂ 'ਚ ਆ। ਬਸ ਹੋਰ ਦਸਾਂ ਵੀਹਾਂ ਮਿੰਟਾਂ ਨੂੰ ਕਰਮ ਵਾਲੀ ਨੇ ਜੇਰ ਸੱਟ ਦੇਣੀ ਆ।
ਹਾਂ ਡਿੱਗੀ ਪਵੇ।
ਤੇ ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਬਾਈ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਵੈੜ ਖੈਰ ਬਹੁਤ ਚੰਗੀ ਆ, ਸੂਈ ਸਵਾਈ ਆ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ ਆ ਬਾਈ। ਲੇਵਾ ਕਰਮ ਵਾਲੀ ਨੇ ਕਮਾਲ ਦਾ ਤਿਆਰ ਕਰਿਆ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਤੇ ਕੀ ਮੁੱਲ ਆ ਬਾਪੂ ਜਾਇਜ਼ ਜਿਆਦਾ?
ਮੁੱਲ ਬਾਈ ਇਹਦਾ ਅੱਸੀ ਹਜ਼ਾਰ ਰੁਪਏ।
ਅੱਸੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਹਾਂ, ਮਾਂ ਤਾਣ ਹੋ ਜੂ।
ਠੀਕ ਆ, ਮੋੜ ਲਿਆ ਬਾਈ। ਅੱਸੀ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ, ਸੂਈ ਸਵਾਈ ਆ ਬਾਈ। ਤੇ ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਚਵਾਈ ਵੀ ਬਾਈ ਬਾਪੂ ਕਹਿੰਦਾ ਧਾਰਾਂ ਮਾਰ ਕੇ ਦਿਖਾਵਾਂਗੇ। ਚਵਾਈ ਵੀ ਬਾਪੂ ਕਹਿੰਦਾ ਨੰਬਰ ਵਨ ਹੈਗੀ। ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਲੇਵੇ ਦੀ ਫਿਟਿੰਗ ਚੈੱਕ ਕਰੋ ਬਈ, ਲੇਵਾ ਕਮਾਲ ਦਾ। ਲੈ ਚਵਾਈ ਦੇਖੋ, ਲੈ ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਬਹਿ ਜਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਚੋਣ ਬੜਾ ਚੰਗਾ ਕਿ ਨਹੀਂ ਬਾਪੂ?
ਬਾਹਲਾ ਚੰਗੀ ਚ ਬਾਈ,
ਬਾਹਲਾ ਚੰਗਾ ਚੋਣ ਵਾਲਾ, ਜਿਵੇਂ ਮਰਜ਼ੀ ਚੋਈ ਚੱਲ, ਜਿਵੇਂ ਮਰਜ਼ੀ ਧਾਰਾ ਮਰੀ ਚੱਲ। ਕੱਲਾ ਕੱਲਾ ਥਣ, ਹੱਥੀ ਚੋਲਾ, ਮਸ਼ੀਨਾਂ ਚੋਲਾ, ਇੱਕ ਬਰਾਬਰ ਆ ਬਾਈ।
ਠੰਡੀ ਠੁੱਡੀ ਫੁੱਲ ਹੈ ਜੀ।
ਹੂੰ ਠੰਡੀ ਤਾਂ ਬਹੁਤ ਆ, ਬਿਨਾਂ ਨਿਆਣਾ ਬਿਨਾਂ ਬੱਚਾ ਲੈ ਧਾਰਾ ਮਾਰਤੀ, ਬੱਚਾ ਵੀ ਮਗਰ ਵੱਛੀ ਆ। ਅੱਗੇ ਦੋ ਨੰਬਰ ਤੇ ਜਰਸੀ।
ਹਾਂ ਜੀ, ਜਰਸੀ ਪਿਓਰ ਜਰਸੀ ਪੰਜਾਬ ਵਾਲੀ।
ਪਿਓਰ ਜਰਸੀ ਪੰਜਾਬ ਵਾਲੀ। ਕਿਹੜਾ ਸੂਆ ਇਹ
ਹਾਂ, ਨਮੂਨੇ ਹੀ ਹੈ ਜੀ ਬੱਸੀ ਦਾ, ਨਮੂਨੇ ਹੀ ਇੱਕ ਸਹੀ ਦੂਜਾ ਸੂਆ ਜੀ।
ਹੈ? ਹਾਂ, ਸਹੀ ਦੂਜਾ ਸੂਆ, ਠੀਕ ਆ, ਨਮੂਨਾ ਹੀ ਹੈ ਇੱਕ ਤਰ੍ਹਾਂ ਦਾ ਬਾਪੂ ਕਹਿੰਦਾ।
ਹਾਂ, ਠੰਡੀ ਠੁੰਡੀ ਐ ਭਾਦੀ ਜਵਾਕ ਬੈਠਾ ਰਹੇ ਥੱਲੇ ਲੈ,
ਲੈ ਬਾਈ ਠੰਡੀ ਐਨੀ ਕਾ। ਲੈ ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਦੀ ਬਹੁਤ ਚੰਗੀ ਨਿਕਲੂਗੀ ਕਰਨੀ।
ਬਾਹਲੀ ਚੰਗੀ ਚਵਾਈ ਹੈ ਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਦੁੱਧ ਚਾਹੀਦਾ ਸੋਲਾਂ ਸਤਾਰਾਂ ਅਠਾਰਾਂ ਅਠਾਰਾਂ ਦੇ ਨੇੜੇ, ਸੌਖਾ ਜਾ
ਹੂੰ, ਖੋਲ ਦੇ ਬਾਪੂ, ਤੋੜ ਦੇ, ਖੋਲੀ ਬਈ।
ਅਠਾਰਾਂ ਦਾ ਸੌਖੀ ਦੇ ਦੂ।
ਹੂੰ, ਕੱਦ ਚੰਗਾ, ਬਰੀਡ ਚੰਗੀ ਆ, ਜਰਸੀ ਨਸਲ ਆ, ਮਿਲਦੀ ਬਹੁਤ ਘੱਟ ਆ, ਸਾਫ ਸੁਥਰੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ।
ਮੂਹਰੋਂ ਦਿਖਾ ਦਿਓ।
ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੂ।
ਹਫਤਾ ਲੈ ਜੂ ਹਜੇ।
ਹਜੇ ਬਾਪੂ ਕਹਿੰਦਾ ਹਫਤਾ ਲੈ ਜਾਓ, ਹਫਤੇ ਨੂੰ ਲੇਵਾ ਦੇਖੋ ਬਈ, ਕਮਾਲ ਦਾ ਤਿਆਰ ਕਰੂਗੀ। ਮੋੜ ਲਿਆ ਵੀਰੇ। ਕੀ ਮੁੱਲ ਆ ਬਾਪੂ ਦਾ ਕੱਚੀ ਕੱਚੀ ਦਾ ਫਿਰ?
ਇਹਦਾ ਮੁੱਲ ਹੈਗਾ ਪੈਂਹਠ ਹਜ਼ਾਰ
ਪੈਂਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹੋ ਜੂਗਾ ਜੀ।
ਠੀਕ ਆ, ਪੈਂਹਠ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਐ ਕਿਵੇਂ ਮਰਜੀ ਕੋਈ ਐ ਨੀ ਵੀ ਜਵਾਕ ਬੈਠਾ ਰਹੇ ਥੱਲੇ।
ਚੰਗੀ ਆ।
ਲੈ ਲੈ
ਹੂੰ, ਲੈ ਬਈ, ਉਹਦੀ ਜਵਾਕ ਬੈਠਾ ਰਵੇ ਤਾਂ ਵੀ ਕੋਈ ਚੱਕਰ ਨਹੀਂ, ਠੰਡੀ ਇੰਨੀ ਗੱਲ ਹੈ।
ਲੈ
ਲੈ ਥਣ ਦੇਖੋ ਲੱਗਿਆ ਬਈ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ।
ਲੈ, ਆਦੀ ਥੱਲੀ ਤੇ ਤੋੜ ਦਿਆਂਗੇ ਗਾਂਗਾ ਜੀ।
ਹੂੰ, ਨਹੀਂ ਵਾਕਈ ਚੰਗੀ ਆ। ਫੇਸ ਦੇਖੋ ਬਾਈ, ਫੇਸ ਬੜਾ ਚੰਗਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ। ਲੈ ਕਿਆ ਬਾਤ ਆ, ਕੁਆਲਿਟੀ ਬਹੁਤ ਆ ਨਾ ਬਾਪੂ।
ਹਾਂ ਜੀ ਹਾਂ, ਪੂਰੀ ਇੱਕ ਨੰਬਰ 'ਚ
ਹੂੰ, ਅੱਗੇ ਤਿੰਨ ਨੰਬਰ ਤੇ ਕਿਹੜਾ ਸੂਆ ਸੂਈ ਆ?
ਬਾਈ। ਦੂਜਾ ਸੂਆ, ਛੇਵਾਂ ਦਿਨ ਸੂਈ ਨੂੰ ਇਹਨੂੰ, ਤੇ ਦੁੱਧ ਸੋਲਾਂ ਸਤਾਰਾਂ ਲੀਟਰ ਤਿਆਰ ਆ ਜਮਾ ਹੁਣ।
ਹੂੰ, ਠੀਕ ਆ। ਬੱਚਾ ਬੱਚਾ ਕੀ ਆ ਮਗਰ?
ਬੱਚੀ, ਹਾਂ ਬੱਚੀ ਵੀ ਚੰਗੀ ਦੱਸਿਆ ਜੀ।
ਬੱਚੀ। ਬੱਚੀ ਚੰਗੀ ਆ ਨਾ? ਬੱਚਾ ਇਹਨੇ ਵੀ ਕਰਮ ਵਾਲੀ ਨੇ ਬੱਚੀ ਦਿੱਤੀ ਹੈ, ਬੱਚੀ ਬਹੁਤ ਚੰਗੀ ਆ।
ਹਾਂ, ਧਾਰਾ ਮਾਰ ਕੇ ਦਿਖਾਵਾਂਗੇ ਇਹਦੀਆਂ ਬਿਨਾਂ ਨੇਣੇ ਤੋਂ, ਇਹਦੀਆਂ ਕੋਈ ਨਿਆਣਾ ਨਹੀਂ ਪਾਉਣਾ।
ਆਰਡਰ ਦੇਖੋ, ਆਰਡਰ ਕਮਾਲ ਦਾ। ਹਜੇ ਟਾਈਮ ਵੀ ਕੁਛ ਨਹੀਂ ਹੋਇਆ, ਸਵੇਰ ਦਾ ਹੀ ਟਾਈਮ ਆ। ਹਾਂ, ਚਾਰੇ ਥਣ ਲੈ ਨਿਕਲਵੇਂ ਪੂਰੇ ਗੈਪ।
ਤੜਕੇ ਚਵਾਈ ਕਰਿਆ ਚਾ ਪੰਜ ਕੁ ਵਜੇ।
ਠੀਕ ਆ ਬਾਈ, ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਬੈਡ ਵੀ ਚੰਗੀ ਆ। ਸੋਲਾਂ ਸਤਾਰਾਂ ਲੀਟਰ ਦੁੱਧ ਬਾਪੂ ਕਹਿੰਦਾ ਹੁਣ ਤਿਆਰ ਆ। ਬਾਕੀ ਜਿਹੜੀਆਂ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾਵਾਂਗੇ। ਤੋਰਾ ਦੇਖੋ, ਆਰਡਰ ਬੜਾ ਕਮਾਲ ਦਾ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ। ਕੁਆਲਿਟੀ ਦੇਖੋ, ਲੈ ਕੁਆਲਿਟੀ ਇੱਕ ਨੰਬਰ ਆ।
ਬੱਚੀ ਦਾ ਕਰਦੀ ਹੈ ਥੋੜਾ ਜਿਹਾ,
ਹੂੰ, ਥੋੜਾ ਜਿਹਾ ਬੱਚੀ ਦਾ ਕਰਦੀ ਆ, ਕੋਈ ਚੱਕਰ ਹੀ ਨਹੀਂ।
ਬੱਚੀ ਛੱਡਦੀ ਥੱਲੇ ਆਪਾਂ ਕੇ
ਆਰਡਰ ਦੇਖੋ ਬਈ, ਆਰਡਰ ਬਹੁਤ ਕਮਾਲ ਦਾ। ਹਜੇ ਸ਼ਾਮ ਨੂੰ ਦੇਖੋ ਆਰਡਰ, ਕੱਲਾ ਕੱਲਾ ਥਣ, ਪੂਰੀ ਵਿੱਚੀ ਦੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਫੁੱਲ ਕੱਦ ਆ, ਫੁੱਲ ਬਰੀਡ ਆ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ।
ਧਾਰਾ ਮਾਰ ਕੇ ਦਿਖਾਵਾਂਗੇ। ਆਹ ਦੇਖ ਲਓ ਜੀ, ਬੱਚੀ ਲਾ ਦਿੰਦੇ।
ਲੈ ਬੱਚਾ ਮਗਰ ਬੱਚੀ ਹੈਗੀ, ਬੱਚੀ ਬਹੁਤ ਚੰਗੀ ਆ ਨਾ ਬਾਪੂ।
ਹਾਂ, ਬੱਚੀ ਵੀ ਇੱਕ ਨੰਬਰ ਹੈ ਜੀ, ਬੱਚੀਆਂ ਦੋਨਾਂ ਦੀਆਂ ਚੰਗੀਆਂ ਜੀ।
ਹੂੰ, ਸਹੀ ਗੱਲ ਆ ਬਾਈ, ਕੁਆਲਿਟੀ ਵੀ ਇੱਕ ਨੰਬਰ ਆ।
ਬੰਦ ਬਾਪੂ,
ਦਾ ਦੀ
ਨਿਆਣਾ ਪਾਉਣ ਦੀ ਬਾਪੂ ਕਹਿੰਦਾ ਲੋੜ ਹੀ ਨਹੀਂ ਗੀ, ਐਂ ਬਹਿ ਜਾ।
ਪੌਣਾ ਪਾ ਵੀ ਲਓ, ਐ ਨਹੀਂ ਕੋਈ ਗੱਲ।
ਅੱਛਾ, ਹੂੰ, ਪਾਉਣਾ ਪਾ ਲਓ, ਵੈਸੇ ਲੋੜ ਨਹੀਂ।
ਲੈ
ਬਾਪੂ ਕਹਿੰਦਾ ਠੰਡੀ ਫੁੱਲ ਲੈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਨਹੀਂ।
ਚਵਾਈ ਚਵੀ ਤਾਂ ਆਪਣੀ ਫੁੱਲ ਗਰੰਟੀ ਹੈ।
ਚਵਾਈ ਬਾਹਲੀ ਚੰਗੀ ਆ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਬਾਹਲੀ ਚੰਗੀ ਚਵਾਈ ਆ ਨਾ ਬਾਪੂ।
ਹਾਂ, ਇਧਰ ਦਿਖਾ ਦੇ।
ਹੂੰ, ਥਣ ਦੇਖਿਓ ਪਸਮਾ ਕਰਕੇ ਥਣ ਦੇਖਿਓ ਕੱਢਿਆ ਬਈ, ਕਿਆ ਬਾਤ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੁੱਲ ਕੱਦ ਕਾਠ ਵਾਲੀ ਆ, ਚੰਗੀ ਆ, ਭਲੀ ਵੀ ਬੈੜ ਆ ਬਈ। ਅੱਗੇ ਬਾਪੂ ਲਾਸਟ ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਹੀ ਸੂੰਦੀ ਹੈ ਜੀ, ਸੂਈ ਜਾਂਦੇ ਆ, ਖੋੜੇ ਆਏ ਵੇ ਤੇ ਆ ਮੂੰਹ ਬਣਾਉਣੀ ਕਰਕੇ ਮਾੜੀ ਵੀਡੀਓ ਠਾਤੀ ਇਹ, ਬਸ ਸੂ ਪੈਂਦੀ ਨਹੀਂ ਹੁਣ ਨੂੰ।
ਹੂੰ, ਠੀਕ ਆ। ਹੂੰ, ਠੀਕ ਆ। ਹੂੰ, ਸਹੀ ਗੱਲ ਆ, ਸਹੀ ਆ।
ਤੇ ਠੰਡੀ ਠੁੰਡੀ ਇਹਦਾ ਵੀ ਰਿਕਾਰਡ ਹੀ ਹੈ।
ਹਾਂ ਦੇ ਬਸ ਸੂਈ ਜਾਂਦੀ ਆ ਬਈ, ਜਮਾ ਤਿਆਰੀਆਂ ਚ ਸੂਣ ਦੀਆਂ ਚ।
ਹਾਂ, ਲੈ ਇੱਧਰ ਝਾਕੋ ਜੀ।
ਕੱਦ ਚੰਗਾ, ਬਰੀਡ ਚੰਗੀ ਆ, ਲੇਵਾ ਦੇਖੋ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਲੈ ਲੈ,
ਲੇਵਾ ਦੇਖੋ, ਲੇਵੇ ਦੀ ਫਿਟਿੰਗ ਦੇਖੋ।
ਹਾਂ, ਧਾਰਾਂ ਇਹਦੇ ਵੀ ਮਾਰ ਦਿੰਦੇ ਐਵੇਂ ਜ਼ਿਕਰੀ। ਲੈ
ਲੈ ਬਾਪੂ ਕਹਿੰਦਾ ਕੋਈ ਚੱਕਰ ਹੀ ਨਹੀਂ, ਗੱਭਣ ਦੀਆਂ ਧਾਰਾਂ ਮਾਰਨਾ। ਚਵਾਈ ਚੰਗੀ ਆ ਨਾ।
ਲੈ, ਹਾਂ ਜੀ ਹਾਂ,
ਹੂੰ, ਚਵਾਈ ਬਹੁਤ ਚੰਗੀ ਆ। ਵੱਡੀ ਗੱਲ ਠੰਡੀ ਸੀਲ ਦੀ ਆ। ਧਾਰਾਂ ਦਾ ਮਤਲਬ ਇਹ ਹੁੰਦਾ ਵੀ ਪਤਾ ਲੱਗ ਜਾਂਦਾ ਵੀ ਠੰਡਾ ਕਿ ਪਸ਼ੂ ਕਿਵੇਂ ਆ, ਕਿ ਨਹੀਂ।
ਹਾਂ ਜੀ ਹਾਂ।
ਹੂੰ, ਚਵਾਈ ਚੁਈ ਪੂਰੀ ਚੰਗੀ ਆ। ਲੈ ਕਿਆ ਬਾਤ ਆ, ਚਵਾਈ ਇੱਕ ਨੰਬਰ।
ਹੂੰ,
ਹੂੰ, ਖੋਲੇ ਤੋਰ ਕੇ ਦਿਖਾ ਦੇ ਬਾਪੂ। ਬਸ ਬਈ ਹੋਰ ਅੱਧੇ ਘੰਟੇ ਤਾਈਂ, ਵੀਹ ਮਿੰਟਾਂ ਤਾਈਂ ਕਰਮ ਵਾਲੀ ਨੇ ਸੂ ਪੈਣਾ ਗਾ। ਕੱਦ ਚੰਗਾ, ਬਰੀਡ ਚੰਗੀ ਆ, ਫੈਂਟ ਬਹੁਤ ਚੰਗੀ ਉਹ, ਗਰਮੀ ਨਹੀਂ ਮੰਨਦੀ ਬਿਲਕੁਲ। ਫੇਸ ਬੜਾ ਚੰਗਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਨੂੰ ਚਾਹੀਦਾ ਜੀ ਸੋਲਾਂ, ਪੰਦਰਾਂ ਸੋਲਾਂ ਦੇ ਨੇੜੇ, ਸੋਲਾਂ ਤਾਂ ਦੇਊ ਮੌਜ ਨਾਲ।
ਹੂੰ ਹੂੰ ਸਹੀ ਆ ਬਾਈ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ ਆ। ਕੀ ਮੁੱਲ ਆ ਬਾਪੂ ਜਾਇਜ਼ ਦਾ?
ਇਹਦਾ ਮੁੱਲ ਹੈਗਾ ਜੀ ਪਚਵੰਜਾ ਹਜ਼ਾਰ,
ਪਚਵੰਜਾ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹੋ ਜੂਗਾ ਜੀ।
ਠੀਕ ਆ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਬੈੜ ਚੰਗੀ ਆ, ਕੱਲੀ ਬਸ ਸੂੰਦੀ ਸੂੰਦੀ ਨੇ ਲੇਵਾ ਨਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ, ਬਹੁਤ ਸੋਹਣਾ ਲੇਵਾ ਹੋਰ ਬਣਾਊਗੀ।
ਉਹਦੇ ਬੰਦ ਕਹੇ।
ਜਿਹੜੇ ਹਿਸਾਬ ਨਾਲ ਢਿੱਲਾਂ ਜਿਹੀਆਂ ਦਿਖਾਉਂਦੀ ਹੈ ਨਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਲੇਵਾ ਇੱਕ ਵਾਰੀ ਫੇਰ ਨੇੜੇ ਤੋਂ ਚੈੱਕ ਕਰ ਲਓ, ਕੁਆਲਿਟੀ ਬਹੁਤ ਚੰਗੀ ਆ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ ਆ ਬਾਈ। ਤੇ ਨਗ ਸੀ ਬਾਪੂ ਕੋਲੇ ਚਾਰ ਬਈ, ਚਾਰ ਹੀ ਦਿਖਾ ਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।